ਬੂਹੇ ਚ ਨਿਕਲ ਗਿਆ।
ਨਾ, ਇਧਰੋਂ ਸਿੱਧਾ ਲੈ ਕੇ ਭੱਜ ਗਿਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਅਸੀਂ ਹਰ ਰੋਜ਼ ਤੁਹਾਡੇ ਲਈ ਲਿਆਉਂਦੇ ਹਾਂ ਚੰਗੇ ਵਿਚਾਰ, ਪ੍ਰੇਰਨਾਦਾਇਕ ਕਹਾਣੀਆਂ ਤੇ ਪਰਿਵਾਰਕ ਪਿਆਰ ਨਾਲ ਭਰਪੂਰ ਕਲਿੱਪਾਂ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਹਰਮਨ ਖੋਸਾ ਵੀਰ ਬਾਰੇ। ਉਹੀ ਹਰਮਨ ਜਿਸ ਦੇ ਪਰਿਵਾਰਕ ਬਲੌਗਾਂ ਨੂੰ ਤੁਸੀਂ ਬੜੀ ਪਸੰਦੀ ਨਾਲ ਦੇਖਦੇ ਹੋ। ਉਹਨਾਂ ਦੀਆਂ ਵੀਡੀਓਜ਼ ਵਿੱਚ ਸਭ ਤੋਂ ਵਧੀਆ ਜਿਸ ਦੀ ਚਰਚਾ ਹੁੰਦੀ ਹੈ, ਉਹ ਹਨ ਹਰਮਨ ਦੇ ਦਾਦੀ ਜੀ। ਬਹੁਤ ਹੀ ਚੁਸਤ, ਪਿਆਰੀ ਤੇ ਮਿੱਠੇ ਸੁਭਾਅ ਵਾਲੀ ਦਾਦੀ ਜੀ ਦੀਆਂ ਗੱਲਾਂ, ਹਾਸੇ ਤੇ ਜੀਵਨ ਦੀ ਸਿਆਣਪ ਉਹਨਾਂ ਦੀ ਹਰ ਵੀਡੀਓ ਨੂੰ ਖਾਸ ਬਣਾ ਦਿੰਦੇ ਹਨ। ਪਰ ਅੱਜ ਗੱਲ ਕੁਝ ਵੱਖਰੀ ਹੈ। ਅੱਜ ਦੀ ਕਹਾਣੀ ਹੈ ਹਰਮਨ ਦੇ ਘਰ ਹੋਈ ਚੋਰੀ ਦੀ। ਹਾਂਜੀ, ਚੋਰੀ। ਚਲੋ ਜਾਣੀਏ ਆਖਰ ਮਾਮਲਾ ਕੀ ਹੈ। ਇੱਕ ਦਿਨ ਹਰਮਨ ਦੀ ਦਾਦੀ ਜੀ ਆਪਣੇ ਭੂਆ ਜੀ ਕੋਲ ਜਾਣ ਲਈ ਤਿਆਰੀ ਕਰ ਰਹੇ ਸਨ। ਉਹਨਾਂ ਨੇ ਸੋਚਿਆ ਕਿ ਆਪਣੇ ਨਵੇਂ ਕੱਪੜੇ ਜੋ ਉਹਨਾਂ ਨੇ ਬਰੀ ਵਾਲੇ ਟਰੰਕ ਵਿੱਚ ਰੱਖੇ ਹਨ, ਉਹ ਪਾ ਲਏ ਜਾਣ। ਪਰ ਜਿਵੇਂ ਹੀ ਉਹ ਟਰੰਕ ਵਾਲੀ ਥਾਂ ਤੇ ਗਏ, ਉਹਨਾਂ ਦੇ ਚਿਹਰੇ ਦੀ ਰੰਗਤ ਉੱਡ ਗਈ। ਟਰੰਕ ਗਾਇਬ ਸੀ। ਇਹ ਕੋਈ ਆਮ ਟਰੰਕ ਨਹੀਂ ਸੀ, ਇਹ ਦਾਦੀ ਜੀ ਦਾ ਬਰੀ ਵਾਲਾ ਟਰੰਕ ਸੀ, ਜਿਸ ਵਿੱਚ ਉਹਨਾਂ ਨੇ ਆਪਣੇ ਕੱਪੜੇ ਤੇ ਕੁਝ ਪੁਰਾਣੀਆਂ ਯਾਦਾਂ ਤੇ ਕੁਝ ਕੀਮਤੀ ਸਮਾਨ ਰੱਖਿਆ ਹੋਇਆ ਸੀ। ਦਾਦੀ ਜੀ ਹੱਕੀ ਬੱਕੇ ਰਹਿ ਗਏ। ਹਾਏ ਰੱਬਾ, ਮੇਰਾ ਟਰੰਕ ਕਿੱਥੇ ਗਿਆ? ਸਾਰੇ ਘਰ ਵਿੱਚ ਹੱਲਾ ਪੈ ਗਿਆ। ਹਰਮਨ ਦੀ ਮੰਮੀ ਨੇ ਵੀ ਚਿੰਤਾ ਨਾਲ ਕਿਹਾ, ਕਿਤੇ ਕਿਸੇ ਚੋਰ ਨੇ ਤਾਂ ਨਹੀਂ ਲੈ ਗਿਆ? ਪਰ ਦਾਦੀ ਜੀ ਦੇ ਚਿਹਰੇ ਤੇ ਇੱਕ ਹੋਰ ਹੀ ਸ਼ੱਕ ਦੀ ਲਕੀਰ ਸੀ। ਉਹ ਕਹਿੰਦੀ, ਮੈਨੂੰ ਤਾਂ ਇਹ ਹਰਮਨ ਦੀ ਸ਼ਰਾਰਤ ਲੱਗਦੀ ਏ। ਇਹ ਮੰਮੀ ਦੇ ਨਾਲ ਮਿਲ ਕੇ ਕੁਝ ਨਾ ਕੁਝ ਕਰਦਾ ਹੀ ਰਹਿੰਦਾ ਏ। ਤੇ ਇਹ ਸੱਚ ਵੀ ਸੀ। ਇਹ ਕੋਈ ਅਸਲੀ ਚੋਰੀ ਨਹੀਂ ਸੀ, ਇਹ ਤਾਂ ਹਰਮਨ ਦੀ ਇੱਕ ਮਜ਼ੇਦਾਰ ਸ਼ਰਾਰਤ ਸੀ। ਹਰਮਨ ਨੇ ਕੁਝ ਦਿਨ ਪਹਿਲਾਂ ਹੀ ਟਰੰਕ ਨੂੰ ਨਵਾਂ ਪੇਂਟ ਕਰਿਆ ਅਤੇ ਉਹ ਇੰਨਾ ਸੋਹਣਾ ਬਣ ਗਿਆ ਕਿ ਹਰਮਨ ਨੇ ਸੋਚਿਆ, ਕਿਉਂ ਨਾ ਬੇਬੇ ਨਾਲ ਥੋੜ੍ਹਾ ਮਜ਼ਾਕ ਕਰੀਏ। ਉਸ ਨੇ ਆਪਣੇ ਚੈਨਲ ਲਈ ਮਜ਼ੇਦਾਰ ਵੀਡੀਓ ਬਣਾਉਣ ਦਾ ਪਲਾਨ ਬਣਾਇਆ। ਮੰਮੀ ਨੂੰ ਵੀ ਇਸ ਵਿੱਚ ਰਲਾ ਲਿਆ ਤੇ ਆਪਣੇ ਘਰ ਦੇ ਕੈਮਰੇ ਨਾਲ ਟਰੰਕ ਚੋਰੀ ਹੋਣ ਦੀ ਵੀਡੀਓ ਬਣਾਈ। ਮੂੰਹ ਤੇ ਕੱਪੜਾ ਬੰਨ੍ਹ ਕੇ ਉਹ ਖੁਦ ਟਰੰਕ ਚੁੱਕ ਕੇ ਲੈ ਗਿਆ, ਬਿਲਕੁਲ ਕਿਸੇ ਫਿਲਮ ਵਾਲੇ ਸਟਾਈਲ ਵਿੱਚ। ਬਾਅਦ ਵਿੱਚ ਜਦੋਂ ਦਾਦੀ ਜੀ ਨੇ ਕੈਮਰਾ ਦੇਖਿਆ ਤਾਂ ਸਾਰੀ ਗੱਲ ਸਮਝ ਗਈ। ਉਹ ਪਹਿਲਾਂ ਹੱਸੇ, ਫਿਰ ਕਹਿਣ ਲੱਗੇ, ਮੈਨੂੰ ਤਾਂ ਪਤਾ ਸੀ ਇਹ ਹਰਮਨ ਦਾ ਹੀ ਕੰਮ ਹੈ। ਇੰਨਾ ਚਲਾਕ ਪੁੱਤ ਤੇ ਨਿੱਕਾ ਸ਼ਰਾਰਤੀ ਹੋਣਾ, ਹੋਰ ਕਿੱਥੋਂ ਮਿਲਣਾ? ਇਸ ਮਜ਼ਾਕ ਨਾਲ ਸਾਰਾ ਪਰਿਵਾਰ ਖੁਸ਼ੀ ਨਾਲ ਝੂਮ ਗਿਆ। ਘਰ ਵਿੱਚ ਹਾਸੇ ਦੀ ਗੂੰਜ ਗੂੰਜ ਰਹੀ ਸੀ। ਹਰਮਨ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਉਹ ਆਪਣੀ ਦਾਦੀ ਨਾਲ ਸਮਾਂ ਬਿਤਾਉਂਦਾ ਹੈ। ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਫੋਨਾਂ ਤੇ ਸੋਸ਼ਲ ਮੀਡੀਆ ਵਿੱਚ ਗੁੰਮ ਹੋ ਰਹੀ ਹੈ, ਉੱਥੇ ਹਰਮਨ ਆਪਣੀ ਬੇਬੇ ਦੇ ਨਾਲ ਬੈਠ ਕੇ ਗੱਲਾਂ ਕਰਦਾ ਹੈ, ਹੱਸਦਾ ਹੈ ਤੇ ਉਹਨਾਂ ਨੂੰ ਮਹਿਸੂਸ ਕਰਵਾਉਂਦਾ ਹੈ ਕਿ ਉਹ ਕਿੰਨੀ ਮਹੱਤਵਪੂਰਨ ਆ। ਇਸ ਉਮਰ ਵਿੱਚ ਵੱਡਿਆਂ ਨੂੰ ਪਿਆਰ, ਧਿਆਨ ਤੇ ਆਪਣਿਆਂ ਦੀ ਸੰਗਤ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ ਤੇ ਹਰਮਨ ਇਹ ਗੱਲ ਬਖੂਬੀ ਸਮਝਦਾ ਹੈ। ਇਹੀ ਗੁਣ ਹਰਮਨ ਨੂੰ ਹੋਰਾਂ ਤੋਂ ਵੱਖਰਾ ਬਣਾਉਂਦਾ ਹੈ। ਆਓ ਅਸੀਂ ਵੀ ਹਰਮਨ ਤੋਂ ਸਿੱਖੀਏ ਕਿ ਮਜ਼ਾਕ, ਹੱਸਣਾ ਤੇ ਖੁਸ਼ੀਆਂ ਵੰਡਣ ਨਾਲ ਪਰਿਵਾਰਕ ਰਿਸ਼ਤੇ ਹੋਰ ਵੀ ਮਜ਼ਬੂਤ ਹੁੰਦੇ ਹਨ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਵੀ ਔਨ ਜ਼ਰੂਰ ਕਰਨਾ, ਤਾਂ ਜੋ ਪੰਜਾਬੀ ਜੀਵਨ ਚੈਨਲ ਤੇ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵਾਹਿ ਵਾਹਿਗੁਰੂ ਜੀ ਸਾਰੇ ਪਰਿਵਾਰ ਨੂੰ ਹਰਮਨ ਖੋਸਾ ਵਰਗਾ ਪੁੱਤ ਬਖਸ਼ਣ, ਜੋ ਆਪਣੇ ਵੱਡਿਆਂ ਦਾ ਸਤਿਕਾਰ ਕਰਦਾ ਹੈ ਤੇ ਘਰ ਵਿੱਚ ਹਾਸਾ ਲਿਆਉਂਦਾ ਹੈ। ਧੰਨਵਾਦ ਜੀ।